ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਸੋਹਣੀ ਵਿੰਟਰ ਦੀ ਕਲੈਕਸ਼ਨ। ਬਹੁਤ ਸੋਹਣੇ ਸੂਟ ਆ, ਪ੍ਰਾਈਸ ਇੰਨੀ ਜ਼ਿਆਦਾ ਲੈਸ ਦੇ ਵਿੱਚ ਹੋ ਗਈ ਆ ਤੇ ਲੈਸ ਦੇ ਵਿੱਚ ਹੀ ਇਹ ਜਿਹੜਾ ਸਭ ਤੋਂ ਜ਼ਿਆਦਾ ਡਿਮਾਂਡ 'ਚ ਸੈੱਟ ਸੀਗਾ, ਉਹ ਵੀ ਆਪਾਂ ਲੈ ਆਏ ਆ। ਸੋ ਜਿਹੜੀਆਂ ਭੈਣਾਂ ਰਹਿ ਗਈਆਂ ਸੀ, ਨਾਲੇ ਤਾਂ ਹੁਣ ਫਾਇਦੇ ਹੋ ਜਾਣਗੇ ਉਹਨਾਂ ਦੇ, ਨਾਲੇ ਉਹਨਾਂ ਨੂੰ ਉਹ ਸੇਮ ਸੂਟ ਮਿਲ ਜਾਣਗੇ। ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਅੱਜ ਆਪਾਂ ਆਏ ਆ। ਸੋ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਛੋਟੀ ਜਿਹੀ ਵੀਡੀਓ ਲੈ ਕੇ ਆਈ ਹਾਂ, ਦੋ ਹੀ ਸੈੱਟ ਆਏ ਨੇ ਆਪਣੇ ਕੋਲ। ਇਹ ਰਸ਼ੀਆ ਬ੍ਰਾਂਡ ਦਾ ਪਿਓਰ ਪਸ਼ਮੀਨਾ ਵਾ, ਜਾਂਦੀ ਜਾਂਦੀ ਠੰਡ ਦੇ ਨਾਲ ਬਹੁਤ ਹੀ ਸੋਹਣੀ ਕਲੈਕਸ਼ਨ ਲੈਸ ਦੇ ਵਿੱਚ ਤੁਹਾਨੂੰ ਮਿਲਣ ਜਾ ਰਹੀ ਆ। ਸੋ ਜਿਹੜਾ ਵੀ ਸੂਟ ਪਸੰਦ ਹੋਇਆ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਤੇ ਲਓ ਜੀ, ਮੈਂ ਤੁਹਾਨੂੰ ਦਿਖਾਉਣੀ ਆ ਅੱਜ ਦੀ ਕਲੈਕਸ਼ਨ। ਸਭ ਤੋਂ ਡਿਮਾਂਡੇਬਲ ਜਿਹੜਾ ਸੈੱਟ ਚੱਲ ਰਿਹਾ, ਇਹ ਸਭ ਤੋਂ ਡਿਮਾਂਡ 'ਚ ਚੱਲ ਰਿਹਾ, ਬਿਨਾਂ ਵਰਕ ਤੋਂ ਵੀ ਚੱਲ ਰਿਹਾ। ਪਿਓਰ ਰਸ਼ੀਆ ਦਾ ਪਿਓਰ ਵਿਸਕੋਸ ਸ਼ਿਮਰ ਪਸ਼ਮੀਨਾ, ਇਹ ਬਹੁਤ ਸੋਹਣੀ ਕਲੈਕਸ਼ਨ ਆ। ਸਾਢੇ ਬਾਈ ਸੌ ਸੇਲ ਦੇ ਵਿੱਚ ਆਪਣੇ ਕੋਲ ਇਹ ਚੱਲਿਆ, ਸਾਢੇ ਬਾਈ ਸੌ ਸੇਲ ਅਸੀਂ ਕੀਤੇ ਆ ਇਹ ਵਾਲੇ ਸੂਟ। ਹੁਣ ਪਿੱਛੋਂ ਹੀ ਇਹਨਾਂ ਤੇ ਲੈਸ ਆ ਚੁੱਕੀ ਆ। ਸੋ ਜਿਹੜੀਆਂ ਭੈਣਾਂ ਨੇ ਵੀ ਇਹਦੇ ਫਾਇਦੇ ਲੈਣੇ ਆ, ਤੁਸੀਂ ਹੁਣ ਲੈ ਸਕਦੇ ਹੋ। ਬਹੁਤ ਟੌਪ ਦਾ ਇਹ ਡਿਜ਼ਾਈਨ ਚੱਲ ਰਿਹਾ ਸਾਡੇ ਕੋਲ। ਸੋ ਜਾਣੀ ਕਿ ਹੁਣ ਇਹ ਪਿੱਛੋਂ ਲੈਸ ਤੇ ਆ ਗਏ। ਸਾਢੇ ਉੱਨੀ ਸੌ ਦੇ ਵਿੱਚ ਇਹ ਵਾਲੇ ਸੂਟ ਤੁਹਾਨੂੰ ਮਿਲਣਗੇ, ਸਾਢੇ ਉੱਨੀ ਸੌ ਦੇ ਵਿੱਚ ਤੁਹਾਡੇ ਘਰ ਤੱਕ ਇਹ ਜਾਣੀ ਕਿ ਜਾਣਗੇ। ਸੋ ਜਿਹੜੀਆਂ ਵੀ ਭੈਣਾਂ ਨੂੰ ਚਾਹੀਦੇ ਨੇ, ਫਟਾਫਟ ਸਕਰੀਨਸ਼ਾਟ ਲੈ ਕੇ ਲੈ ਸਕਦੇ ਹੋ। ਨਿਊ ਸੈੱਟ ਆਇਆ, ਤਿੰਨੇ ਕਲਰ ਰਿਪੀਟ ਚ ਆ ਗਏ ਨੇ, ਤਿੰਨੇ ਹੀ ਕਲਰ ਰਿਪੀਟ ਦੇ ਵਿੱਚ ਆਪਣੇ ਕੋਲ ਆ ਚੁੱਕੇ ਨੇ। ਸੋ ਜਿਹੜੀਆਂ ਭੈਣਾਂ ਨੂੰ ਜਿਹੜਾ ਵੀ ਕਲਰ ਚਾਹੀਦਾ ਹੋਊ ਹਨਾ, ਲੈ ਸਕਦੇ ਹੋ। ਫਰਸਟ ਹੀ ਕਲਰ ਦੇਖ ਲਓ, ਪਿਓਰ ਰਸ਼ੀਆ ਦਾ ਪਿਓਰ ਵਿਸਕੋਸ, ਬਿਲਕੁਲ ਲਾਈਟ weight, ਕੋਈ ਇੱਕ ਪਰਸੈਂਟ ਵੀ ਇਹਦੇ ਵਿੱਚ ਤੁਹਾਨੂੰ ਕੰਪਲੇਨ ਨਹੀਂ ਆਉਣੀ ਕਿਸੇ ਤਰ੍ਹਾਂ ਦੀ। ਸੋ ਇਹ ਫਾਇਦੇ ਆ, ਜਿਹੜੀਆਂ ਭੈਣਾਂ ਨੂੰ ਚਾਹੀਦੇ ਨੇ ਲੈ ਲਓ ਜੀ। ਤੇ ਇਹ ਜਾਂਦੀ ਠੰਡ ਦੇ ਤੁਹਾਨੂੰ ਗਿਫਟ ਮਿਲ ਰਹੇ ਨੇ, ਸਮਝ ਲਓ। ਇੰਨੀ ਵਿਸਕੋਸ ਦੀ ਕੁਆਲਿਟੀ ਅਸੀਂ ਸਾਢੇ ਬਾਈ ਸੌ ਸੇਲ ਕੀਤਾ, ਮਾਰਕੀਟ 'ਚ ਤਿੰਨ ਹਜ਼ਾਰ ਤੋਂ ਘੱਟ ਇਹ ਸੂਟ ਕਿਸੇ ਭੈਣ ਤੱਕ ਨਹੀਂ ਪਹੁੰਚਿਆ ਹੋਣਾ। ਵੱਧ ਤੋਂ ਵੱਧ ਵੀ ਜੇ ਕਿਸੇ ਨੇ ਦਿੱਤਾ ਹੋਊ ਘੱਟ ਕਰਕੇ ਤਾਂ ਸਤਾਈ ਸੌ ਅਠਾਈ ਸੌ ਤੱਕ ਤਾਂ ਆਰਾਮ ਦੇ ਨਾਲ ਸੇਲ ਹੋ ਰਹੇ ਸੀ। ਪਰ ਆਪਾਂ ਪਹਿਲਾਂ ਵੀ ਰੀਜ਼ਨੇਬਲ ਪ੍ਰਾਈਸ 'ਚ ਹੀ ਵੇਚੇ ਆ ਸਾਢੇ ਬਾਈ ਸੌ ਦੇ ਵਿੱਚ। ਹੁਣ ਜਿੰਨੀ ਲੈਸ ਸਾਨੂੰ ਮਿਲੀ ਆ, ਉਨੀ ਲੈਸ ਹੀ ਕਰਕੇ ਸਾਢੇ ਉੱਨੀ ਸੌ ਦੇ ਵਿੱਚ ਫੇਰ ਤੁਹਾਨੂੰ ਦੇ ਰਹੇ ਆ। ਸੋ ਜਿਹੜੀਆਂ ਵੀ ਭੈਣਾਂ ਨੂੰ ਚਾਹੀਦੇ ਨੇ, ਹੁਣ ਫਟਾਫਟ ਸਕਰੀਨਸ਼ਾਟ ਲੈ ਲਓ। ਫਰਸਟ ਡਿਜ਼ਾਈਨ ਦੇਖ ਲਓ, ਸਾਰਾ ਇਹ ਤੇ ਵਰਕ ਹੋਇਆ, ਸਾਰੀ ਸ਼ਰਟ ਦੇ ਉੱਤੇ ਤੁਹਾਨੂੰ ਵਰਕ ਮਿਲੂਗਾ। ਆ ਦੇਖੋ, ਇਹ ਸਾਰਾ ਜਿੰਨਾ ਵੀ ਤੁਹਾਨੂੰ ਦਿਖ ਰਿਹਾ, ਸਾਰਾ ਵਰਕ ਥ੍ਰੈਡ ਵਰਕ ਆ, ਕੋਈ ਆਰੀ ਵਰਕ ਨਹੀਂ ਵੀ ਇੱਕ ਧਾਗਾ ਖਿੱਚਿਆ ਚਲਿਆ ਗਿਆ ਨਾ, ਪੂਰਾ ਠੋਸ ਕੰਮ ਆ। ਕੁੱਟਦੇ ਹੰਢ ਜੂਗਾ ਕੱਪੜਾ, ਨਾ ਤਾਂ ਵਰਕ ਨੂੰ ਕੁਝ ਹੋਵੇ ਨਾ ਕੱਪੜੇ ਨੂੰ ਕੁਝ ਹੋਵੇ। ਪੂਰਾ ਵਧੀਆ, ਬਹੁਤ ਹੀ ਸੋਹਣਾ ਸ਼ਿਮਰ ਪਸ਼ਮੀਨਾ ਇਹ, ਪਿਓਰ ਵਿਸਕੋਸ ਦੀ ਕੁਆਲਿਟੀ। ਨਾਲ ਇਹਨਾਂ ਦੀ ਆਉਣਗੀਆਂ ਸੇਮ ਮੈਚਿੰਗ ਬਾਟਮ।
ਆ ਲਓ, ਸੇਮ ਡਿਜੀਟਲ ਮੈਚਿੰਗ ਬਾਟਮ ਆਉਣਗੀਆਂ। ਬਹੁਤ ਸੋਹਣਾ ਪਿਸਤਾ ਗ੍ਰੀਨ ਜਿਹਾ ਕਲਰ ਆ। ਕਲਰ ਇਹਦੇ ਤਿੰਨੇ ਹੀ ਪੂਰੇ ਟੌਪ ਦੇ ਨੇ, ਡਿਜ਼ਾਈਨ ਵੀ ਪੂਰਾ ਟੌਪ ਦਾ। ਸੋ ਜਿਹੜੀਆਂ ਵੀ ਭੈਣਾਂ ਨੂੰ ਚਾਹੀਦਾ ਹੋਇਆ, ਫਟਾਫਟ ਲੈ ਲਿਓ ਸਕਰੀਨਸ਼ਾਟ ਤੇ ਕਰ ਦਿਓ ਆਪਣੇ ਆਰਡਰ। ਦੋ ਹੀ ਸੈੱਟ ਆਏ ਨੇ, ਦੋ ਹੀ ਸੈੱਟ ਦੀ ਅੱਜ ਮੈਂ ਵੀਡੀਓ ਲੈ ਕੇ ਆਈ ਹਾਂ ਛੋਟੀ ਜੀ, ਕਿਉਂਕਿ ਬਹੁਤ ਵਧੀਆ ਲੱਗਿਆ ਜਦੋਂ ਇੰਨੀ ਸੋਹਣੀ ਚੀਜ਼ ਹੈ ਨਾ ਲੈਸ ਚ ਆਉਂਦੀ ਆ ਤਾਂ ਆਉਣ ਸਾਰ ਵੀਡੀਓ ਪਾਉਣ ਦਾ ਵੀ ਬਹੁਤ ਵਧੀਆ। ਦੇਖੋ, ਸਾਰੇ ਮੁਡਾਲ ਦੇ ਲੱਗੇ ਹੋਏ ਦੁਪੱਟੇ, ਬਿਲਕੁਲ ਮੁਡਾਲ ਦੀ ਜਿਹੜੀ ਕੁਆਲਿਟੀ ਹੁੰਦੀ ਹੈ ਵਿਸਕੋਸ ਮਸਲੀਨ ਵਾਂਗੂ। ਵੈਸੇ ਤਾਂ ਭੈਣਾਂ ਨੂੰ ਮੁਡਾਲ ਤੇ ਮਸਲੀਨ ਦਾ ਪਤਾ ਨਹੀਂ ਲੱਗਦਾ, ਲੱਗਦਾ ਹੁੰਦਾ ਕਿ ਮਸਲੀਨ ਆ, ਬਟ ਇਹ ਮੁਡਾਲ ਦੇ ਨੇ, ਇਹ ਚ ਬਹੁਤ ਸ਼ਾਈਨ ਹੁੰਦੀ ਆ ਇੱਕ ਅਲੱਗ ਜੀ। ਪੂਰਾ ਵਧੀਆ ਸਿਰ ਤੇ ਰੁਕਣ ਵਾਲੇ ਦੁਪੱਟੇ ਨੇ, ਪੂਰੇ ਖੁੱਲੇ ਡੁੱਲੇ ਨੇ, ਬਹੁਤ ਸੋਹਣੀ ਕੁਆਲਿਟੀ ਆ। ਸੋ ਜਿਹੜੀਆਂ ਭੈਣਾਂ ਨੂੰ ਵੀ ਚਾਹੀਦੇ ਹੋਏ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਲਿਓ। ਪੂਰੀ ਢਾਈ ਮੀਟਰ ਦੇ ਪ੍ਰੋਪਰ ਖੁੱਲੀ ਡੁੱਲੀ ਲੈਂਥ ਦੇ ਦੁਪੱਟੇ ਨੇ। ਬਹੁਤ ਸੋਹਣੀ ਕੁਆਲਿਟੀ ਦੁਪੱਟਿਆਂ ਦੀ ਆ, ਨਾਲ ਸੂਟਾਂ ਦੀ ਗ੍ਰੇਸ ਤਾਂ ਹੈ ਹੀ ਬਹੁਤ ਸੋਹਣੀ। ਸੋ ਜਿਹੜਾ ਵੀ ਸੂਟ ਪਸੰਦ ਆ ਗਿਆ, ਫਟਾਫਟ ਚੱਕ ਲਿਓ। ਤਿੰਨ ਕਲਰ ਨੇ, ਤਿੰਨੇ ਹੀ ਕਲਰ ਪੂਰੇ ਟੌਪ ਦੇ ਨੇ। ਆ ਲਓ, ਸੈਕੰਡ ਕਲਰ ਦੇਖ ਲਓ, ਪਿਆਜੀ ਜਿਹਾ ਸ਼ੇਡ ਹੈ ਇਹ, ਪਿੰਕ ਪਿਆਜੀ ਜਿਹਾ ਸ਼ੇਡ। ਤੇ ਇਸ ਤਰ੍ਹਾਂ ਇਹਦੇ ਸਾਰੇ ਵਰਕ ਤੁਹਾਨੂੰ ਆ ਸਾਰਾ ਦਿਖ ਰਿਹਾ ਹੋਣਾ, ਸਾਰਾ ਵਰਕ ਹੋਇਆ ਹੋਇਆ ਜਿੰਨਾ ਵੀ ਆਹ ਸਾਰੀਆਂ ਲਾਈਨਾਂ, ਇਹ ਸਾਰਾ ਥ੍ਰੈਡ ਦਾ ਕੰਮ ਚੱਲਿਆ ਹੋਇਆ। ਜਾਣੀ ਕਿ ਜਿਹੜੀ ਤੁਹਾਨੂੰ ਮੈਂ ਵੀਡੀਓ 'ਚ ਦਿਖਾ ਰਹੀ ਹਾਂ ਨਾ ਕੁਆਲਿਟੀ, ਕੁਝ ਵੀ ਨਹੀਂ ਹੈਗੀ ਇਹ, ਕੁਝ ਵੀ ਨਹੀਂ, ਜਿਹੜੀ ਤੁਹਾਡੇ ਹੱਥਾਂ 'ਚ ਆ ਕੇ ਇਹ ਦੁੱਗਣੀ ਹੋ ਜਾਣੀ। ਤੁਹਾਨੂੰ ਇੰਨੀ ਜ਼ਿਆਦਾ ਮਤਲਬ ਕਿ ਤੁਹਾਨੂੰ ਖੁਦ ਨੂੰ ਫੀਲ ਹੋਊਗਾ ਕਿ ਤੁਸੀਂ ਕੁਝ ਵੀ ਨਹੀਂ ਲਾਇਆ ਇਹਦੇ ਤੇ। ਸਾਢੇ ਉੱਨੀ ਸੌ ਲਾ ਕੇ ਵੀ ਤੁਹਾਨੂੰ ਲੱਗੂਗਾ ਕਿ ਕਿੰਨੀ ਵਧੀਆ ਅਸੀਂ ਚੀਜ਼ ਜਾਣੀ ਕਿ ਲਈ ਆ। ਬਹੁਤ ਸੋਹਣੀ ਕੁਆਲਿਟੀ ਦੇ ਸੂਟ ਨੇ, ਨਾਲ ਸੇਮ ਆਉਣਗੇ ਰਸ਼ੀਆ ਦੇ ਸੇਮ ਪਿਓਰ ਮੁਡਾਲ ਦੇ ਦੁਪੱਟੇ। ਬਹੁਤ ਸੋਹਣੀ ਕੁਆਲਿਟੀ ਆ। ਕੁਆਲਿਟੀ ਉਹੀ ਸਮਝ ਸਕਦਾ ਜਿਹੜੀਆਂ ਭੈਣਾਂ ਵਧੀਆ ਜਾਣੀ ਕਿ ਪਾਉਣਾ ਲਾਈਕ ਕਰਦੀਆਂ ਨੇ ਕੱਪੜੇ ਨੂੰ ਪੂਰਾ ਵਧੀਆ ਟੌਪ ਦਾ ਹਨਾ, ਉਦਾਂ ਉਹ ਇਹ ਚੀਜ਼ਾਂ ਨੇ। ਸੋ ਆਪਣੇ ਫਟਾਫਟ ਸਕਰੀਨਸ਼ਾਟ। ਸਰਦਾਰੀ ਸੂਟ ਨੇ ਤੇ ਫਾਇਦਿਆਂ ਦੇ ਨਾਲ ਆਏ ਨੇ। ਥਰਡ ਕਲਰ ਇਹਦੇ ਵਿੱਚ ਮਿਲੂਗਾ ਜੀ ਬਲੂ ਸ਼ੇਡ। ਹਾਂ ਲਓ, ਥਰਡ ਇਹਦਾ ਕਲਰ ਹੈਗਾ ਬਲੂ ਸ਼ੇਡ। ਇਸ ਤਰ੍ਹਾਂ ਆਪਣੇ ਸਕਰੀਨਸ਼ਾਟ ਲੈ ਸਕਦੇ ਹੋ ਜਿਹੜਾ ਵੀ ਕਲਰ ਤੁਸੀਂ ਲੈਣਾ ਚਾਹੁੰਦੇ ਹੋ। ਸਾਰੇ ਕਲਰ ਵੈਸੇ ਇਹਦੇ ਟੌਪ ਦੇ ਨੇ, ਤੁਸੀਂ ਜਿਹੜਾ ਕਲਰ ਤੁਹਾਨੂੰ ਪਸੰਦ ਆ, ਤੁਸੀਂ ਇਹਦਾ ਕਲਰ ਉਹੀ ਆਪਣਾ ਲੈ ਸਕਦੇ ਹੋ। ਥਰਡ ਕਲਰ ਇਹਦਾ ਰਹੂਗਾ ਬਲੂ ਸ਼ੇਡ। ਨੈਕਸਟ ਡਿਜ਼ਾਈਨ ਆਇਆ, ਇਹ ਹੈਗੇ ਇੰਗਲਿਸ਼ ਚਾਰਟ। ਇਹ ਤਿੰਨੇ ਹੀ ਕਲਰ ਇੰਗਲਿਸ਼ ਦਾ ਚਾਰਟ ਆ। ਨੈਕਸਟ ਜਿਹੜਾ ਮੈਂ ਤੁਹਾਨੂੰ ਦਿਖਾਉਂਗੀ, ਇਹ ਆ ਗਿਆ ਜੀ ਡਾਰਕ ਟੋਨ ਦੇ ਉੱਪਰ। ਆ ਲਓ, ਜਿਹੜੀਆਂ ਭੈਣਾਂ ਥੋੜੇ ਜਿਹਾ ਡਾਰਕ ਕਲਰ ਪਸੰਦ ਕਰਦੀਆਂ ਨੇ, ਉਹਨਾਂ ਲਈ ਆ ਇਹ ਵੀ ਸੇਮ ਚੀਜ਼, ਪਿਓਰ ਪਸ਼ਮੀਨਾ ਰਸ਼ੀਆ ਦਾ। ਆ ਲਓ, ਸਾਰੇ ਥ੍ਰੈਡ ਵਰਕ ਦਾ ਕੰਮ ਮਿਲੂਗਾ, ਬਹੁਤ ਸੋਹਣੀ ਕੁਆਲਿਟੀ ਮਿਲੂਗੀ ਕੱਪੜੇ ਦੀ, ਪੂਰਾ ਵਧੀਆ ਜਾਣੀ ਕਿ ਹੈਗਾ ਸਟੱਫ ਤੇ ਨਾਲ ਸੇਮ ਆਊਗੀ ਪਿਓਰ ਪਸ਼ਮੀਨੇ ਦੇ ਵਿੱਚ ਹੀ ਬਾਟਮ। ਪਰਪਲ ਸ਼ੇਡ ਦਾ ਸੂਟ ਆ, ਬਹੁਤ ਹੀ ਪਿਆਰਾ ਬੈਂਗਣੀ ਜਿਹਾ ਸ਼ੇਡ ਆ। ਇਸ ਤਰ੍ਹਾਂ ਹੈਗੀ ਹੈ ਜੀ ਸਾਰੀ ਪ੍ਰਿੰਟਿੰਗ। ਨਾਲ ਇਹਨਾਂ ਦੇ ਵੀ ਜਿਹੜੇ ਦੁਪੱਟੇ ਮਿਲਣਗੇ ਬਹੁਤ ਸੋਹਣੇ, ਵਿਸਕੋਸ ਦੀ ਕੁਆਲਿਟੀ ਆ ਦੁਪੱਟਿਆਂ ਦੀ, ਪਿਓਰ ਮੁਡਾਲ ਦੇ ਦੁਪੱਟੇ ਇਹਨਾਂ ਦੇ ਨਾਲ ਲੱਗੇ ਹੋਏ ਨੇ। ਆ ਲਓ, ਬਹੁਤ ਸੋਹਣੇ ਦੁਪੱਟੇ ਨੇ, ਸਾਰੇ ਡਿਜੀਟਲ ਬਣੇ ਹੋਏ ਨੇ। ਲਾਈਟ ਡਾਰਕ ਜਿਹਾ ਸੇਮ ਪ੍ਰਿੰਟਿੰਗ ਹਨਾ ਸੂਟਾਂ ਨਾਲ ਦੀ ਸੇਮ ਦੁਪੱਟਿਆਂ ਦੇ ਵਿੱਚ ਆ। ਪੂਰੇ ਪ੍ਰੋਪਰ ਖੁੱਲੇ ਡੁੱਲੇ, ਲੈਂਥ ਕੰਨੀਓ ਕੋਈ ਨਹੀਂ ਤੇ ਪੂਰਾ ਵਧੀਆ, ਜਾਣੀ ਕਿ ਚੌੜਾਈ ਵੀ ਦੁਪੱਟਿਆਂ ਦੀ ਪੂਰੀ ਵਧੀਆ ਵਾ, ਲੰਬਾਈ ਵੀ ਪੂਰੀ ਵਧੀਆ ਵਾ। ਸੋ ਜਿਹੜਾ ਸਾਰੇ ਇਹ ਦੋਨੇ ਸੈੱਟ ਮੈਚਿੰਗ ਰਹਿਣਗੇ ਆਪਣੇ ਕੋਲ। ਇਹਦੇ ਵਿੱਚ ਵੀ ਤੁਹਾਨੂੰ ਤਿੰਨ ਕਲਰ ਮਿਲਣਗੇ, ਇਹਦੇ ਵੀ ਤਿੰਨੇ ਹੀ ਕਲਰ ਪੂਰੇ ਟੌਪ ਦੇ ਨੇ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆਊ ਤੁਸੀਂ ਲੈ ਸਕਦੇ ਹੋ। ਆ ਲਓ, ਨੈਕਸਟ ਕਲਰ ਇਹਦੇ ਵਿੱਚ ਮਿਲੂਗਾ ਬਲੈਕ। ਦੇਖੋ ਬਲੈਕ ਕਲਰ ਵੀ ਪੂਰਾ ਵਧੀਆ, ਬਹੁਤ ਸੋਹਣਾ ਬਲੈਕ ਕਲਰ ਆ। ਦੇਖੋ ਸਾਰੇ ਥ੍ਰੈਡ ਵਰਕ ਹੋਇਆ ਹੋਇਆ, ਪ੍ਰਿੰਟਿੰਗ ਆ ਬਹੁਤ ਸੋਹਣੀਆਂ ਹੋਈਆਂ ਹੋਈਆਂ, ਬਹੁਤ ਪਿਆਰੀ ਪ੍ਰਿੰਟਿੰਗ ਆ। ਨਾਲ ਸੇਮ ਆਊਗੀ ਬਲੈਕ ਕਲਰ ਦੀ ਬਾਟਮ, ਇਹਦੇ ਬਲੈਕ ਕਲਰ ਦੀ ਸਾਰੀ ਡਿਜੀਟਲ ਬਾਟਮ ਬਣੀ ਹੋਈ ਆ। ਇਹ ਪਿਓਰ ਪਸ਼ਮੀਨਾ, ਜਿਹੜਾ ਮੈਂ ਇੰਗਲਿਸ਼ ਝਾੜ ਦਿਖਾਇਆ, ਇਹ ਪਿਓਰ ਸ਼ਿਮਰ ਪਸ਼ਮੀਨਾ। ਸੋ ਦੋਨਾਂ 'ਚ ਇਹ ਫਰਕ ਆ, ਇਹ ਸ਼ਿਮਰ ਪਸ਼ਮੀਨਾ, ਪਿਓਰ ਪਸ਼ਮੀਨਾ ਸੇਮ ਹੀ ਰਹੂਗਾ। ਇਹ ਵੀ ਉਹੀ ਪਸ਼ਮੀਨਾ ਲੱਗਿਆ, ਇਹ ਵੀ ਉਹੀ ਆ, ਪਰ ਉਹ ਸ਼ਿਮਰ ਪਸ਼ਮੀਨਾ ਆ ਗਿਆ, ਉਹ 'ਚ ਸ਼ਿਮਰ ਆ ਨਾਲ ਟੱਚ। ਇਹ ਪਿਓਰ ਪਸ਼ਮੀਨਾ ਕੱਲਾ ਜੀ, ਇਹਦੇ ਉੱਤੇ ਵੀ ਵਰਕ ਆ, ਰੇਟ ਸੇਮ ਰਹੂਗਾ, ਦੁਪੱਟਿਆਂ ਦੀ ਕੁਆਲਿਟੀ ਬਹੁਤ ਸੋਹਣੀ ਆ। ਸੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ, ਉਹ ਸਾਢੇ ਉੱਨੀ ਸੌ ਦੇ ਵਿੱਚ ਤੁਹਾਨੂੰ ਮਿਲਣ ਜਾ ਰਹੇ ਨੇ, ਤੇ ਉਹ ਵੀ ਤਿੰਨ ਤਿੰਨ ਸਤਾਈ ਸਤਾਈ ਅਠਾਈ ਅਠਾਈ ਸੌ ਵਾਲੇ ਸੂਟ। ਇੰਨੀ ਲੈਸ ਆ, ਸਮਝ ਲਓ ਬਹੁਤ ਜ਼ਿਆਦਾ ਜਾਣੀ ਕਿ ਲੈਸ ਦੇ ਵਿੱਚ ਆ। ਹੁਣ ਏਦੂ ਘੱਟ ਤਾਂ ਤੁਹਾਨੂੰ ਹੁਣ ਕੀ ਮਿਲ ਸਕਦਾ। ਸੋ ਫਟਾਫਟ ਸਕਰੀਨਸ਼ਾਟ ਲੈ ਲਿਓ ਜਿਹੜੀਆਂ ਭੈਣਾਂ ਨੂੰ ਚਾਹੀਦੇ ਨੇ। ਗਿਣਤੀ ਦੇ ਛੇ ਸੂਟ ਆਏ ਨੇ, ਦੋ ਸੈੱਟ ਜਾਣੀ ਕਿ ਆਪਣੇ ਕੋਲੇ। ਫਟਾਫਟ ਛੇ ਭੈਣਾਂ ਤੱਕ ਹੀ ਪਹੁੰਚਣੀ ਅੱਜ ਦੀ ਵੀਡੀਓ ਦੇ ਸੂਟ। ਜਿਹੜੀਆਂ ਭੈਣਾਂ ਨੂੰ ਵੀ ਚਾਹੀਦੇ ਹੋਏ ਲੈ ਲਓ ਜੀ। ਫਾਇਦੇ ਅਸੀਂ ਤਾਂ ਫਾਇਦੇ ਚੱਕ ਲਏ, ਸੋ ਤੁਸੀਂ ਆਪਣਾ ਚੱਕ ਸਕਦੇ ਹੋ ਫਾਇਦਾ। ਆ ਲਓ ਜੀ, ਨੈਕਸਟ ਹੈਗਾ ਇਹਦੇ ਵਿੱਚ ਬਲੂ ਸ਼ੇਡ। ਇਹ ਬਲੂ ਕਲਰ ਬਹੁਤ ਸੋਹਣਾ, ਇਹ ਵੀ ਬਹੁਤ ਪਿਆਰਾ ਵਾ। ਇਦਾਂ ਆਊਗੀ ਇਹਦੀ ਬਾਟਮ। ਆਹ ਵਾਲਾ ਬਲੂ ਸ਼ੇਡ ਆ, ਇਹ ਵੀ ਬਹੁਤ ਸੋਹਣਾ, ਬਹੁਤ ਪਿਆਰਾ ਹਨਾ। ਸੇਮ ਇਹਦੀ ਹੈਗੀ ਆ ਸ਼ਰਟ, ਦੇਖੋ ਬਹੁਤ ਸੋਹਣੀ ਪ੍ਰਿੰਟਿੰਗ ਹੈ ਸ਼ਰਟ ਦੀ, ਸਕਿੰਨੀ ਲਾਈਟ ਜੀ, ਨਾਲ ਇਹਨਾਂ ਦੇ ਸੇਮ ਆਊਗਾ ਤੇ ਦੁਪੱਟਾ। ਕਲਰ ਸਾਰੇ ਬਹੁਤ ਸੋਹਣੇ ਨੇ ਤਿੰਨੇ ਤਿੰਨਾਂ ਦੇ। ਜਿਹੜੀਆਂ ਭੈਣਾਂ ਤਾਂ ਲਾਈਟ ਕਲਰ ਪਸੰਦ ਕਰਦੀਆਂ ਉਹ ਪਹਿਲੇ ਸੈੱਟ ਚੋਂ ਲੈ ਸਕਦੀਆਂ, ਡਾਰਕ ਵਾਲੀਆਂ ਇਹ ਵਾਲਾ ਸੈੱਟ ਕਰ ਸਕਦੀਆਂ ਨੇ। ਬਹੁਤ ਸੋਹਣਾ ਇਹਨਾਂ ਚ, ਇਹਨਾਂ ਦੇ ਵੀ ਤਿੰਨੇ ਕਲਰ ਬਲੈਕ ਆ, ਪਰਪਲ ਆ ਤੇ ਬਲੂ ਆ, ਜਿਹੜਾ ਮਰਜ਼ੀ ਕਲਰ ਲੈ ਲਿਓ। ਤਿੰਨਾਂ ਦੇ ਨਾਲ ਹੀ ਲੱਗੇ ਹੋਏ ਨੇ ਦੁਪੱਟੇ, ਬਹੁਤ ਹੀ ਸੋਹਣੇ, ਬਹੁਤ ਹੀ ਪਿਆਰੇ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਤੁਹਾਨੂੰ ਵਧੀਆ ਲੱਗੀ ਹੋਊਗੀ ਕਲੈਕਸ਼ਨ। ਸਿਰਫ ਆਪਾਂ ਦੋ ਦੋ ਹੀ ਸੈੱਟ ਲੈ ਕੇ ਆਏ ਆ ਅੱਜ ਦੀ ਵੀਡੀਓ ਦੇ। ਸੋ ਦੋਨਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਇਆ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਬਾਕੀ ਜਿਹੜੀਆਂ ਭੈਣਾਂ ਗਰੁੱਪ 'ਚ ਨੰਬਰ ਵੈਸੇ ਤਾਂ ਬਹੁਤ ਆ ਰਹੇ ਨੇ ਵੀ ਜਿਨ੍ਹਾਂ ਦੀਆਂ ਹਨਾ, ਤੁਸੀਂ ਗਰੁੱਪ 'ਚ ਨੰਬਰ ਐਡ ਕਰਵਾ ਸਕਦੇ ਹੋ। ਨਿਊ ਕਲੈਕਸ਼ਨ ਆ, ਹੁਣ ਥੋੜੇ ਜਿਹੇ ਦਿਨਾਂ ਤੱਕ ਬਸ ਸਮਰ ਕਲੈਕਸ਼ਨ ਸਟਾਰਟ ਆਪਾਂ ਕਰ ਦਾਂਗੇ। ਸੋ ਵਿੰਟਰ ਦੇ ਹੀ ਲਾਸਟ ਵੀਡੀਓ ਨੇ ਜਿਹੜੀਆਂ ਆ ਰਹੀਆਂ ਨੇ। ਸੋ ਤੁਸੀਂ ਆਪਣੇ ਇਹ ਸਾਰੀਆਂ ਲੈਸ ਦੇ ਵਿੱਚ ਹੁਣ ਆ ਰਹੀਆਂ ਨੇ, ਆਪਣੇ ਫਾਇਦੇ ਲੈ ਸਕਦੇ ਹੋ। ਤੇ ਜਿਹਨਾਂ ਭੈਣਾਂ ਨੂੰ ਵੀ ਇਹ ਵਾਲੇ ਸੂਟ ਚਾਹੀਦੇ ਨੇ ਤਾਂ ਯਾਨੀ ਕਿ ਬਹੁਤ ਲੈਸ ਆ ਚੁੱਕੀ ਹੈ ਇਹਨਾਂ ਦੇ ਵਿੱਚ ਤੇ ਅਗਲੀ ਠੰਡ ਲਈ। ਤੇ ਜਿਹੜਾ ਬਾਹਰ ਤਾਂ ਹੈ ਹੀ ਠੰਡ, ਜੇ ਜਿਹੜੀਆਂ ਭੈਣਾਂ ਪੰਜਾਬ ਤੋਂ ਬਾਹਰ ਜਾਂ ਕਿਤੇ ਵੀ ਜਿੱਥੇ ਜ਼ਿਆਦਾ ਠੰਡ ਪੈ ਰਹੀ ਆ, ਉਹਨਾਂ ਲਈ ਤਾਂ ਇਹ ਗਿਫਟ ਹੀ ਆ, ਬਹੁਤ ਸੋਹਣੇ ਜਾਣੀ ਕਿ। ਸੋ ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ ਜਿਹੜੀਆਂ ਵੀ ਭੈਣਾਂ ਨੂੰ ਇਹ ਵਾਲੇ ਸੂਟ ਚਾਹੀਦੇ ਨੇ। ਮਿਲਦੇ ਆ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।